ਕੀ ਪੰਜਾਬ ਦੇ ਜ਼ਹਿਰਾਂ ਦੇ ਵਿੱਚ ਕੈਮੀਕਲ, ਪੰਜਾਬ ਦੇ ਪਾਣੀਆਂ ਦੇ ਵਿੱਚ ਜ਼ਹਿਰਾਂ ਪਾ ਕੇ, ਕੈਮੀਕਲ ਪਾ ਕੇ ਹਜ਼ਾਰਾਂ ਤੁਸੀਂ ਇੰਡਸਟਰੀਆਂ ਲਾ ਰਹੇ ਹੋ, ਕੀ ਇਹ ਪੰਜਾਬ ਦਾ ਵਿਕਾਸ ਹੈ? ਕੀ ਲੋਕ ਮਾਰ ਕੇ ਵਿਕਾਸ ਹੋ ਜਾਊਗਾ? ਪੰਜਾਬ ਦੀ ਧਰਤੀ ਕੋਈ ਸੜਕਾਂ 'ਚ ਰੁਕ ਗਈ, ਕੋਈ ਰੇਲ ਦੀਆਂ ਲੀਹਾਂ 'ਚ ਰੁਕ ਜਾਣੀ ਹੈ, ਕੁਛ ਕਲੋਨੀਆਂ 'ਚ ਰੁਕ ਗਈ। ਤੇਰਾਂ ਹਜ਼ਾਰ ਪੰਜਾਬ ਦਾ ਪਿੰਡ ਹੈ, ਜੇ ਐਵਰੇਜ ਕੱਢ ਕੇ ਇੱਕ ਪਿੰਡ ਦੀ ਪੰਜ ਕਿੱਲੇ ਜ਼ਮੀਨ ਇੱਕ ਸਾਲ 'ਚ ਰੁਕ ਜਾਂਦੀ ਹੈ, ਪੈਂਹਠ ਹਜ਼ਾਰ ਏਕੜ ਇੱਕ ਸਾਲ ਜ਼ਮੀਨ ਰੁਕ ਜਾਂਦੀ ਹੈ ਪੰਜਾਬ ਦੀ। ਕੀ ਇਹ ਪੰਜਾਬ ਦਾ ਵਿਕਾਸ ਹੈ? ਅੱਜ ਦੁਨੀਆ 'ਤੇ ਪਾਪੂਲੇਸ਼ਨ ਵੱਧ ਰਹੀ ਹੈ, ਆਬਾਦੀ ਵੱਧ ਰਹੀ ਹੈ, ਧਰਤੀ ਘਟ ਰਹੀ ਹੈ, ਦੁਨੀਆ ਦੇ ਫੂਡ ਭੋਜਨ ਦੀ ਮੰਗ ਵੱਧ ਰਹੀ ਹੈ, ਤਾਂ ਉਹਦੇ ਲਈ ਸਾਨੂੰ ਖੇਤੀ ਦੀ ਲੋੜ ਹੈ ਕਿ ਇੰਡਸਟਰੀ ਦੀ ਲੋੜ ਆ? ਜਿਹੜੀ ਗੱਲ ਕਰਦੇ ਆ ਕਿ ਇਹ ਵਿਕਾਸ ਵਿਰੋਧੀ ਨੇ, ਇਹ ਇਹ ਐਡੇ ਐਡੇ ਤੁਸੀਂ ਪਾਈ ਜਾਂਦੇ ਹੋ ਜਿਹੜੇ ਕੁੱਕੜਾਂ ਦੇ ਖੁੱਡੇ ਜੇ ਫਲੈਟ ਜੇ, ਇਹ ਵਿਕਾਸ ਕਹਿੰਦੇ ਤੁਸੀਂ ਇਹਨੂੰ? ਸੜਕਾਂ ਨੂੰ ਵਿਕਾਸ ਮੰਨਦੇ ਹੋ? ਉਹ ਵੀਹ ਵੀਹ ਫੁੱਟ ਉੱਚੀਆਂ ਸੜਕਾਂ ਤੁਸੀਂ ਚਾਰ ਚੁਫੇਰੇ ਪੰਜਾਬ ਦੇ ਵਲਤੀਆਂ, ਪੂਰਾ ਪੰਜਾਬ ਘੇਰਤਾ। ਜੇ ਕੋਈ ਚਾਰ ਦਿਨ ਮੀਂਹ ਪੈ ਗਿਆ, ਸਾਰਾ ਪੰਜਾਬ ਡੁੱਬ ਜੂ ਪਾਣੀ ਨਾਲ, ਨਿਕਲਣੇ ਨਹੀਂ। ਮੇਰਾ ਪਿੰਡ, ਮੇਰੇ ਪਿੰਡ ਕੀ, ਮੇਰੇ ਆਲੇ ਦੁਆਲੇ ਪੰਦਰਾਂ ਵੀਹ ਪਿੰਡ ਜਿਹੜੀਆਂ ਮੇਰੇ ਪਿੰਡਾਂ ਵਿੱਚ ਸੜਕਾਂ ਦੋ ਨਿਕਲ ਗਈਆਂ, ਇੱਕ ਉਧਰ ਜੰਮੂ ਕਟੜੇ ਵਾਲੀ, ਉਰਲੇ ਪਾਸੇ ਡੱਬਵਾਲੀ ਵਾਲੀ ਹੈ, ਲੁਧਿਆਣਾ ਡੱਬਵਾਲੀ ਵਾਲੀ ਹੈ। ਜੇ ਮੀਂਹ ਪੈ ਗਿਆ ਸਾਡੇ ਸਾਰੇ ਪਿੰਡ ਡੁੱਬ ਜਾਣਗੇ, ਕਿ ਭਾਈ ਨਿਕਲਣੇ ਨਹੀਂ ਪਾਣੀ। ਇਹ ਵਿਕਾਸ ਥੋੜ੍ਹੀ ਹੈ।